ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਵੇਰ ਦਾ ਠੰਡਾ ਠੰਡਾ ਮੌਸਮ ਹੈ ਜੀ, ਬਹੁਤ ਹੀ ਜ਼ਿਆਦਾ ਵਧੀਆ। ਆਪਾਂ ਪਿੱਛੇ ਵਿਹੜੇ ਦੇ ਵਿੱਚ ਵਾਕ ਕਰ ਰਹੇ ਹਾਂ ਤੇ ਬਹੁਤ ਵਧੀਆ, ਗਾਰਡਨਿੰਗ ਦੇ ਵਿੱਚ ਵਾਕ ਕਰਦੇ ਫਿਰਦੇ ਬਹੁਤ ਵਧੀਆ ਲੱਗਦਾ ਹੈ। ਆਪਣਾ ਨਾ ਜੀ ਜਿਹੜੇ India ਦੇ ਵਿੱਚ ਔਰੇਂਜ ਹੁੰਦੇ ਨੇ, ਹੈ ਨਾ, ਉਹ ਸਭ ਨੂੰ ਪਤਾ ਹੀ ਹੈ ਜਿਹੇ ਜਿਹੇ ਹੁੰਦੇ ਨੇ, ਜਿੰਨੇ ਵੱਡੇ ਹੁੰਦੇ ਨੇ। ਜਿਹੜੇ ਇੱਥੇ USA ਦੇ ਔਰੇਂਜ ਹੈਗੇ ਨੇ, ਇਹ ਹੈਗੇ ਨੇ, ਇਹ ਵਾਲੇ USA ਦੇ ਔਰੇਂਜ ਨੇ। ਤੇ ਇਹਨੂੰ ਨਾ ਆਪਾਂ ਬਸ ਇਹ ਦੇਖੋ, ਇਹਨੂੰ ਤੋੜਨਾ ਤੇ ਧੋਣਾ ਤੇ ਖਾ ਲੈਣਾ। ਤੇ ਹੁਣ ਤਾਂ ਮਾਰਨਿੰਗ ਟਾਈਮ ਹੈ, ਮੈਂ ਇੱਥੇ ਬਾਹਰ ਕੁਰਸੀ 'ਤੇ ਬੈਠੀ ਸੀਗੀ ਤੇ ਮੈਂ ਚਾਹ ਪੀ ਕੇ ਹਟੀ ਹਾਂ, ਜਿਵੇਂ ਆਪਾਂ ਨੂੰ ਆਦਤ ਪਈ ਹੋਈ ਹੈ ਚਾਹ ਪੀਣ ਦੀ। ਚਲੋ ਹੌਲੀ ਹੌਲੀ ਆਦਤਾਂ ਬਦਲ ਜਾਂਦੀਆਂ ਨੇ। ਇਹ ਦੇਖੋ ਜੀ, ਇਹ ਆਪਣਾ ਜਿਹੜਾ ਫਰੂਟ ਹੈਗਾ, ਇਹ ਇੱਧਰ ਦਾ ਔਰੇਂਜ ਹੈ। ਇਹਦਾ ਸਾਈਜ਼ ਇਸ ਤੋਂ ਵੱਡਾ ਨਹੀਂ ਹੋਊਗਾ। ਬਸ ਇਹਨੂੰ ਫਰੈਸ਼ ਫਰੂਟ ਤੋੜਨਾ, ਧੋ ਕੇ, ਇਹਦੇ ਵਿੱਚ ਕੋਈ ਬੀਜ ਨਹੀਂ ਹੈਗਾ, ਕੋਈ ਇਹਨੂੰ ਛਿੱਲਣਾ ਨਹੀਂ ਹੈਗਾ ਤੇ ਇਹ ਸ਼ੂਗਰ ਫ੍ਰੀ ਹੈ। ਇਹਨੂੰ ਡਾਇਰੈਕਟ ਬਸ ਇਸ ਤਰ੍ਹਾਂ ਖਾ ਲੈਣਾ। ਤੇ ਮੈਨੂੰ ਤਾਂ ਇਹ ਬਹੁਤ ਵਧੀਆ ਲੱਗਿਆ। ਅਸੀਂ ਕੱਲ੍ਹ ਦੁਪਹਿਰ ਜਿਹੇ ਟਾਈਮ, ਨਹੀਂ ਦੁਪਹਿਰ ਨਹੀਂ, ਸ਼ਾਮ ਜਿਹਾ ਸੀਗਾ, ਉਦੋਂ ਤੋੜ ਕੇ ਖਾਧੇ ਸੀਗੇ। ਮੈਨੂੰ ਬਹੁਤ ਵਧੀਆ ਲੱਗਿਆ ਖਾਣ ਦੇ ਵਿੱਚ। ਇਹ ਹੁਣ ਮਾਰਨਿੰਗ ਟਾਈਮ ਹੈ ਜੀ ਤੇ ਸਵੇਰੇ ਸਵੇਰੇ ਨਹੀਂ ਦਿਲ ਕਰ ਰਿਹਾ, ਬਹੁਤ ਠੰਡਾ ਠੰਡਾ ਮੌਸਮ ਹੈ। ਮੈਂ ਤੁਹਾਨੂੰ ਨਾ ਇੱਥੇ ਪਹਾੜ ਦਿਖਾਉਣੀ ਹੈ ਜੀ, ਬਿਲਕੁਲ ਘਰ ਦੇ ਨੇੜੇ ਪਹਾੜ ਨੇ California ਦੇ ਵਿੱਚ। ਇੱਕ ਮਿੰਟ, ਦੂਜੀ ਤਰ੍ਹਾਂ ਕੈਮਰਾ ਕਰਕੇ ਦਿਖਾਉਣੀ ਆ ਜੀ। ਇਹ ਤਾਂ ਆਪਾਂ ਤੁਹਾਨੂੰ ਉਹ ਦਿਖਾ ਰਹੇ, ਇਹ ਚੜ੍ਹਦਾ ਸੂਰਜ ਹੈ ਜੀ, ਇਹ ਜਿਹੜੀ ਰੋਸ਼ਨੀ ਆ ਰਹੀ ਹੈ। ਮੈਂ ਤੁਹਾਨੂੰ ਉਹ ਦਿਖਾਉਣੀ ਆ। ਇੱਥੇ ਜੀ ਸਾਰੀਆਂ ਮਤਲਬ ਕਿ ਜੋ ਵੀ ਗਲੀਆਂ ਨੇ, ਹੈ ਨਾ, ਬੜੀਆਂ ਰੋਡਾਂ ਹੀ ਆ ਜਾਂਦੀਆਂ ਨੇ, ਗਲੀਆਂ ਵੀ ਛੋਟੀਆਂ ਮੋਟੀਆਂ ਨਹੀਂ ਹੈਗੀਆਂ। ਤੇ ਉੱਥੇ ਵੀ ਸਾਰੇ ਕੈਮਰੇ ਲੱਗੇ ਹੁੰਦੇ ਨੇ, ਘਰਾਂ ਦੇ ਆਲੇ ਦੁਆਲੇ ਵੀ ਲੱਗੇ ਹੁੰਦੇ ਨੇ। ਤੇ ਮੈਂ ਤੁਹਾਨੂੰ ਲੱਗੀ ਸੀ ਪਹਾੜ ਦਿਖਾਉਣ, ਹੈ ਨਾ। ਤੇ ਜਿਹੜੇ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਜੀ, ਇਹ ਬਾਹਲੀ ਦੂਰ ਨਹੀਂ ਹੈਗੇ, ਪਹਾੜ ਨੇੜੇ ਹੀ ਨੇ। ਤੇ ਇਹਨਾਂ ਦੇ ਉੱਤੇ ਸਨੋ ਪੈਂਦੀ ਹੈ। ਜਿਵੇਂ ਇਹਨਾਂ 'ਤੇ ਬਰਫ਼ ਪਈ ਹੈ ਜੀ, ਹੈ ਨਾ, ਇੱਧਰੋਂ ਧੁੱਪ ਨਿਕਲ ਆਈ, ਪਰ ਜਿਹੜੀ ਇਹ ਹਵਾ ਚੱਲ ਰਹੀ ਹੈ ਸਵੇਰੇ ਸਵੇਰੇ, ਹੈ ਨਾ, ਜਿੰਨੀ ਕੁ ਵੀ ਚੱਲ ਰਹੀ ਹੈ, ਇਹ ਬਹੁਤ ਜ਼ਿਆਦਾ ਠੰਡੀ ਹਵਾ ਚੱਲ ਰਹੀ ਹੈ। ਮੈਨੂੰ ਬਾਹਰ ਠੰਡ ਲੱਗ ਰਹੀ ਹੈ, ਮੈਂ ਸ਼ਾਲ ਲਿਆ ਹੋਇਆ ਹੈ ਤੇ ਮੈਂ ਗਰਮ ਗਰਮ ਚਾਹ ਪੀ ਕੇ ਹਟੀ ਹਾਂ। ਇਹ ਤੁਹਾਨੂੰ ਪਹਾੜ ਦਿਸਦੇ ਹੋਣੇ ਮੈਨੂੰ ਲੱਗਦਾ ਕੈਮਰੇ ਵਿੱਚ। ਇਹ ਦੇਖੋ, ਇਹ ਕਿਉਂਕਿ ਨਾ ਇੱਥੇ ਜਿਹੜੀ ਆ ਬਾਉਂਡਰੀ ਹੈ ਜੀ, ਇਹ ਸਾਰੀ ਲੱਕੜ ਦੀ ਹੋਈ ਹੈ। ਘਰ ਤਾਂ ਲੱਕੜ ਦੇ ਹੈਗੇ ਹੀ ਨੇ, ਬਾਉਂਡਰੀ ਵੀ ਲੱਕੜ ਦੀ ਹੈ ਤੇ ਪਰ ਫਿਰ ਵੀ ਬੰਦਾ ਜਾਣੀ ਇੱਥੇ ਸੇਫ ਹੈ। ਆਪਣਾ ਬਹੁਤ ਮੋਟੀਆਂ ਮੋਟੀਆਂ ਕੰਧਾਂ ਬਣਾਉਂਦੇ ਆ, ਉੱਤੇ ਕੱਚ ਵੀ ਲਾਉਂਦੇ ਆ, ਹੈ ਨਾ, ਪਰ ਫਿਰ ਵੀ ਆਪਾਂ ਨੂੰ ਸੇਫਟੀ ਨਹੀਂ ਲੱਗਦੀ ਆਪਣੀ, ਨਾ ਬੱਚਿਆਂ ਦੀ ਲੱਗਦੀ ਹੈ, ਨਾ ਆਪਣੀ ਲੱਗਦੀ ਹੈ।
ਠੀਕ ਹੈ ਜੀ। ਅੱਜ ਆਪਾਂ ਜੀ ਜਿਹੜੀ ਪਿਛਲੀ ਗਾਰਡਨਿੰਗ ਹੈ, ਇਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਇੱਧਰ ਦੀਦੀ ਨੂੰ ਪਹਿਲਾਂ ਤੁਸੀਂ ਪਿਛਲੀ ਵੀਡੀਓ 'ਚ ਮਿਲੇ ਹੋ ਲਿਵਿੰਗ ਰੂਮ ਦੇ ਵਿੱਚ, ਤੇ ਇੱਧਰ ਇਹ ਜੀ ਬਾਹਰ ਗੈਸ ਰੱਖਿਆ ਹੋਇਆ। ਗੈਸ ਦੇ ਉੱਪਰ ਜਿਵੇਂ ਕੀ ਕੀ ਕਰ ਲੈਂਦੇ ਹੋ ਦੀਦੀ, ਵੀ ਜਿਵੇਂ ਸਾਗ ਬਣਾ ਲੈਂਦੇ ਹੋ ਜਾਂ ਕੁਝ ਹੋਰ?
ਸਾਰਾ ਜਿੱਦਾਂ ਗਰਮੀਆਂ ਆ, ਫਿਰ ਬਾਹਰ ਇਸ ਵੇਲੇ ਠੰਡਾ ਮੌਸਮ ਹੋ ਜਾਂਦਾ।
ਹਾਂਜੀ।
ਕੁਛ ਬਾਹਰਲੀ ਹਵਾ ਲੈਣ ਲਈ ਫਿਰ ਬਾਹਰ ਕੁਕਿੰਗ ਕਰ ਲਈ ਦੀ, ਰੋਟੀ ਬਣਾ ਲਈ, ਸਬਜ਼ੀ ਬਣਾ ਲਈ।
ਠੀਕ ਹੈ ਜੀ। ਇੱਕ ਵਾਰ ਤੁਸੀਂ ਖੋਆ ਵੀ ਦੱਸਦੇ ਸੀ, ਹਨਾ?
ਹਾਂਜੀ, ਖੋਆ ਵੀ ਜਿੱਦਾਂ ਫਿਰ ਸਰਦੀਆਂ ਨੂੰ ਤਾਂ ਵੈਸੇ ਬਣਾਈਦਾ ਤੇ ਗਰਮੀਆਂ ਨੂੰ ਇਸ ਵੇਲੇ ਮੌਸਮ ਬਹੁਤ ਵਧੀਆ ਹੋ ਜਾਂਦਾ।
ਹਾਂ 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 ਹਾਂਜੀ, ਹੁਣ ਸ਼ਾਮ ਦਾ ਟਾਈਮ ਹੈ ਜੀ, ਬਹੁਤ ਸੋਹਣਾ ਠੰਡਾ ਠੰਡਾ ਮੌਸਮ ਹੋ ਰਿਹਾ ਹੈ।
ਠੰਡਾ, ਹਾਂਜੀ, ਫਿਰ ਬਾਹਰਲੀ ਹਵਾ ਲੈਣ ਵਾਸਤੇ ਥੋੜਾ ਟਾਈਮ ਬਾਹਰ ਵੀ ਕੰਮ ਕਰ ਲਈਦਾ।
ਹਾਂਜੀ। ਉਹ ਕੀ ਫਰੂਟ ਹੈ ਉਹ?
ਉਹ ਸੰਤਰੇ ਆ ਤੇ ਉਹ ਅਨਾਰਾਂ ਦਾ।
ਅੱਛਾ, ਠੀਕ ਹੈ।
ਮੈਂ ਤੁਹਾਨੂੰ ਦੱਸੀ ਜਾਂਦਾ ਕਿ ਕੱਲੇ ਕੱਲੇ ਬੂਟੇ ਬਾਣੀ ਉਹ ਸੰਤ ਦਾ ਆ, ਛੋਟਾ ਸੰਤ ਦਾ।
ਹਾਂਜੀ, ਇੱਧਰ ਵੀਰ ਜੀ ਲੱਗੇ ਹੋਏ ਨੇ ਜੀ।
ਹਾਂਜੀ,
ਇਹਨਾਂ ਨੇ ਵੀ ਆਪਣਾ ਪੰਜਾਬ ਦਾ ਸਿਸਟਮ ਰੱਖਿਆ ਹੋਇਆ, ਚਾਹੇ ਸੰਦ ਇੱਧਰਲੇ ਖਰੀਦੇ ਹੋਏ ਨੇ, ਪਰ ਇਹ ਜਣੀ ਹਾਂਜੀ ਆਪਣੀਆਂ ਡਿਊਟੀਆਂ ਵੀ ਬਾਹਰ ਕਰੇ ਆਉਂਦੇ ਨੇ ਤੇ ਘਰ ਦੇ ਵੀ ਦੇਖੋ ਇੱਥੇ ਐਨ।
ਇੱਧਰ ਆਪਾਂ ਇਹ ਤਜੰਬਾ ਹੀ ਸਮਝੋ, ਇੱਦਾਂ ਆਪਾਂ ਕਹੀ ਜੰਬਾ ਸਮਝ ਲਓ ਵੀ ਵੀ ਖੜੇ ਹੋਏ ਆਪਾਂ ਗੁੱਡ ਸਕਦੇ ਕੋਈ ਚੀਜ਼ ਤੇ ਗੁੱਡਣਾ ਆ, ਕੋਈ ਸਬਜ਼ੀ ਲਾਉਣੀ ਆ ਤਾਂ ਖੜੇ ਹੋਏ ਗੁੱਡ ਸਕਦੇ ਆ।
ਹਾਂ, ਹਾਂਜੀ ਹਾਂਜੀ ਹਾਂਜੀ।
ਤਾਂ
ਇਹ ਪਿਛਲਾ ਵਿਹੜਾ ਹੈ ਜੀ ਇਹ। ਦੇਖੋ ਮੈਂ ਤੁਹਾਨੂੰ ਇੱਧਰੋਂ ਦਿਖਾਉਣੀ ਆ।
ਇਹ ਤੋਂ ਪਹਿਲਾਂ ਬੂਰਾ ਹੀ ਬੇਤ ਚਾਲੂ ਕਰ ਲਓ।
ਇਹ ਦੇਖੋ ਗੰਨੇ ਵੀ ਲਾਏ ਹੋਏ ਨੇ ਤੇ ਇਹ ਉਹ ਦੂਰ ਤੱਕ ਵਿਹੜਾ ਜਾ ਰਿਹਾ, ਜਿੱਥੇ ਤੱਕ ਤੁਸੀਂ ਦੇਖ ਰਹੇ ਹੋ।
ਗੰਨੇ ਆ,
ਇਹ ਦੇਖੋ ਇੰਨਾ ਵੱਡਾ ਤੇ ਇੰਨਾ ਖੁੱਲਾ ਵਿਹੜਾ ਹੈ, ਤੇ ਇਹ ਸਾਈਡਾਂ ਤੇ ਵੀ ਇੰਨਾ ਹੈ ਜੀ, ਦੋਏ ਸਾਈਡ।
ਉਹ ਸੰਤਰਾ,
ਇੱਧਰ ਇਹ ਖੱਬੀ ਸਾਈਡ ਆ ਗਿਆ, ਉਸ ਤੋਂ ਬਾਅਦ ਉੱਧਰ ਸੱਜੀ ਸਾਈਡ ਵੀ ਇੰਨਾ ਜ਼ਿਆਦਾ ਹੀ ਹੈ ਸਾਈਡ ਤੇ। ਇਹ ਵਿੱਚੇ ਫੁੱਲ ਬੂਟੇ ਵੀ ਲਾਏ ਹੋਏ ਨੇ, ਅੰਗੂਰਾਂ ਦੀ ਵੇਲ ਲਾਈ ਹੋਈ ਹੈ, ਗੰਨੇ ਲਾਏ ਹੋਏ ਨੇ ਤੇ ਸੰਤਰੇ ਲਾਏ ਹੋਏ ਨੇ,
ਸੰਤਰੇ ਆ, ਤਾਂ ਅਮਰੂਦ, ਆਲੂ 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 ਖਵਾਰਾ, ਤਾਂ ਰਾਰਾਂ ਦਾ ਬੂਟਾ, ਰਾਲ।
ਅਮਰੂਦ, ਆੜੂ, ਆਲੂ ਬੁਖਾਰਾ ਜੀ, ਅਨਾਰਾਂ ਦਾ ਹੈ ਜੀ। ਇਹ ਜਿਹੜੀ ਇਹ ਝੋਪੜੀ ਜੀ ਬਣਾਈ ਹੈ, ਇਹ ਕਿੰਨੀ ਸੋਹਣੀ ਹੈ।
ਹਾਂ, ਇਹ ਜੀ ਆਪਣੇ ਕਰੇਲਿਆਂ ਦੀਆਂ ਬੇਲਾਂ ਚਾੜ੍ਹਨ ਵਾਸਤੇ, ਇਹਦੇ ਉੱਤੇ ਕਰੇਲਿਆਂ ਦੀਆਂ ਬੇਲਾਂ ਚਾੜ੍ਹਦੀ।
ਅੱਛਾ ਅੱਛਾ, ਮੈਨੂੰ ਲੱਗਿਆ ਇਹਦੇ ਵਿੱਚ ਤੁਸੀਂ ਕੁਛ ਲਾਇਆ ਹੋਇਆ।
ਨਹੀਂ ਜੀ, ਅਸੀਂ ਸਾਈਡ ਤੇ ਕਰੇਲੇ ਲਾ ਕੇ ਤੇ ਮੈਨੇ ਬੇਲਾਂ ਉੱਪਰ ਚਾੜ ਦਿੰਦੇ
ਨਹੀਂ ਨਹੀਂ ਨਹੀਂ, ਇਹਦੇ ਆਪਾਂ ਇੱਧਰ ਬੰਨੇ ਬੇਲਾਂ ਲਾ ਦੇਣੀਆਂ ਤੇ ਆਪੇ ਚੜ੍ਹ ਜਾਂਦੀਆਂ ਉੱਤੇ ਇਹਦੇ।
ਹਾਂਜੀ, ਠੀਕ ਹੈ।
ਇਹ ਖਾਸ ਆਪੇ ਹੀ ਉੱਗ ਪੈਂਦੀ ਆ, ਲਾਉਣ ਦੀ ਲੋੜ ਨਹੀਂ ਪੈਂਦੀ ਆ। ਬੀਜ ਡਿੱਗ ਪੈਂਦੇ ਪੱਕਦੇ, ਤਾਂ ਪੱਕਦੇ ਬੀਜ ਡਿੱਗਣ ਕਦੋਂ ਹਾਂ ਆਪੇ ਆ ਬੀਜ ਹਰੇ ਹੋ ਪਏ ਆ ਸੀਜ਼ਨ ਦੇ ਹਿਸਾਬ ਨਾਲ।
ਹਾਂਜੀ, ਠੀਕ ਠੀਕ ਹੈ।
ਇਹਨਾਂ ਆਪੇ ਇਹਦੇ ਉੱਤੇ ਚੜ੍ਹ ਜਾਣਾ ਝੋਪੜੀ ਦੇ ਉੱਤੇ।
ਹਾਂਜੀ, ਇਹ ਕਰੇਲੇ ਨੇ ਜੀ, ਕਰੇਲੇ ਜਿਹੜੀ ਹਰੇਕ ਸਬਜ਼ੀ ਘਰ ਦੀ ਉਗਾ ਰਹੇ ਨੇ ਤੇ ਖਾ ਰਹੇ ਨੇ, ਤੇ ਇਹੀ ਹੈ ਜੀ ਜਿਹੜੀ ਤੰਦਰੁਸਤੀ ਦਾ ਰਾਜ।
ਹਾਂਜੀ, ਤਾਂ ਫਿਰ ਹਾਂਜੀ ਹਾਂਜੀ,
ਤੇ ਆਪਣਾ ਆਪਣੇ ਹੱਥੀਂ ਵੀ ਮਿਹਨਤ ਨਾਲੇ ਹੋ ਜਾਂਦੀ ਹੈ, ਨਾਲੇ ਆਪਣੇ ਹੱਥੀਂ ਬੀਜੋ ਖਾਓ।
ਠੀਕ ਆ। ਆਲੇ ਬੰਨੇ ਲਸਣ ਆ ਸਾਰਾ, ਇਹ ਸਾਲ ਭਰ ਮੁੱਕਦਾ ਨਹੀਂ ਆ, ਲਾਏ
ਆ ਹਰੀਆਂ।
ਹਾਂਜੀ, ਇਹ ਪਾਲਕ ਹੋ ਗਿਆ ਜੀ।
ਰਸਰਾਂ ਦੇ ਦੇਈਦਾ, ਵੰਡ ਦੇਈਦਾ।
ਉਹ ਦੇਖੋ ਧਨੀਆ ਹਨਾ, ਜਦੋਂ ਸਬਜ਼ੀ ਬਣਾਈ ਫਰੈਸ਼ ਧਨੀਆ ਪਾਇਆ, ਮੇਥੀ ਹੋ ਗਈ। ਇਹ ਕਿੰਨਾ ਸੋਹਣਾ ਲਸਣ ਹੋ ਗਿਆ, ਕਾਫੀ ਸਾਰਾ ਲਾਇਆ ਹੋਇਆ ਲਸਣ ਤਾਂ ਜੀ।
ਇਹ ਦੇਖੋ, ਦੋ ਤਿੰਨ ਕਿਆਰੀਆਂ ਹੋ ਗਈਆਂ ਲਸਣ ਦੀਆਂ। ਇਹ ਜਿਹੜੇ ਛੋਟੇ ਸੰਤਰੇ ਨੇ ਜੀ, ਇਸ ਤਰ੍ਹਾਂ ਸ਼ੂਗਰ ਫ੍ਰੀ ਸੰਤਰੇ ਨੇ ਜੀ ਛੋਟੇ, ਤੇ ਭਰਿਆ ਪਿਆ ਇਹ ਵਿੱਚੋਂ।
ਛੋਟੇ ਸੰਤਰੇ, ਸ਼ੂਗਰ ਫ੍ਰੀ ਵਾਲੇ। ਇਹ ਛਿਲਕਾ ਸਣੇ ਖਾ ਹੁੰਦੀ ਹੈ।
ਅੱਛਾ ਜੀ, ਮੈਂ ਦੇਖ ਰਹੀ ਸੀ, ਮੈਂ ਕਿਹਾ ਨਿੰਬੂ ਵੀ ਨਹੀਂ ਲੱਗਦਾ ਹੈਗਾ, ਹਨਾ?
ਨਹੀਂ ਨਹੀਂ, ਇਹ ਸੰਤਰੇ ਆ ਛੋਟੇ, ਖੱਟ ਮਿੱਠੇ ਆ ਇਹ, ਜਿੱਦਾਂ ਛਿੱਲਾਂ ਸਣੇ ਖਾ ਹੁੰਦੇ ਆ ਧੋ ਕੇ।
ਇਹ ਖੱਟ ਮਿੱਠੇ ਆ ਜੀ ਇਹਦਾ।
ਅੱਛਾ ਜੀ।
ਹਾਂ, ਬੇਰਾਂ
ਇਹਦਾ ਬੇਰ ਹੁੰਦੇ, ਬੇਰਾਂ ਦਾ
ਹਾਂ ਹਾਂ
ਦੇ।
ਹਿਸਾਬ ਆ।
ਹਾਂਜੀ ਹਾਂ, ਇਹ ਸਮਝ ਨਹੀਂ ਲੱਗ ਰਹੀ ਸੀ ਵੀ ਹੈ ਕੀ ਹੈ, ਹਨਾ?
ਇਹ ਕਹਿੰਦੇ ਬੇਰ ਹੀ ਆਖੋ। ਹਾਂਜੀ, ਹੈਗੇ ਖੱਟ ਮਿੱਠੇ ਜਿਹੇ ਆ।
ਇੱਦਾਂ ਧੋ ਕੇ ਖਾ ਕੇ ਦੇਖੋ, ਬਹੁਤ ਟੇਸਟੀ ਆ।
ਇਹ ਦੇਖੋ ਜੀ, ਐਨ ਬੂਟਾ ਭਰਿਆ ਪਿਆ ਵਿੱਚ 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 ਵਿੱਚ, ਬਾਹਰੋਂ ਹਲੇ ਘੱਟ ਦਿਸਦੇ ਨੇ।
ਹਾਂਜੀ,
ਬਾਹਰੋਂ ਅਸੀਂ ਤੋੜ ਕੇ ਖਾ ਲਏ ਆ, ਸੀਜ਼ਨ ਤੇ ਸੀਗਾ ਪੂਰਾ
ਹਾਂਜੀ
ਇਹਦਾ ਹੁਣ
ਫੁੱਲ।
ਹਾਂਜੀ,
ਸੀਜ਼ਨ ਜ਼ਿਆਦਾ, ਇਹ ਬੂਟੇ ਦਾ ਸੀਜ਼ਨ ਮੁੱਕ ਚੁੱਕਾ ਆ, ਹੁਣ ਇਹਨੂੰ ਫਲ ਲੱਗਣਾ ਦੁਬਾਰਾ ਹੁਣ।
ਠੀਕ ਠੀਕ ਹੈ ਜੀ। ਹੁਣ ਇਹ ਕਹਿੰਦੇ ਦੁਬਾਰਾ ਫੇਰ ਫਲ ਲੱਗੂਗਾ।
ਵੀ ਫਲ ਲੱਗੂ ਘੱਟੋ ਘੱਟ ਕਿਲੋ ਕਿਲੋ ਦਾ ਲੱਗਦਾ, ਇੰਨੇ ਵੱਡੇ ਵੱਡੇ ਮੋਟੇ ਮੋਟੇ ਲੱਗਦੇ ਇਹਨੂੰ।
ਹਾਂਜੀ ਹਾਂਜੀ। ਇਹ ਬੈਕ ਸਾਈਡ ਆ ਗਈ ਜੀ ਘਰ ਦੀ। ਅਸੀਂ ਪਹਿਲਾਂ ਆਪਾਂ ਫਰੰਟ ਤੇ ਸੀਗੇ, ਫਰੰਟ ਤੋਂ ਫਿਰ ਬੈਕ ਤੇ ਆ ਗਏ ਤੇ ਤੁਹਾਨੂੰ ਸਾਰਾ ਹੀ ਦਿਖਾਤਾ। ਇੱਥੇ ਵੀ ਜਾਣੀ ਫੀਲਿੰਗ ਜੀ ਕੋਈ ਉਹ ਨਹੀਂ ਆ ਰਹੀ ਆਪਾਂ ਨੂੰ, ਕੋਈ ਔਡ ਜੀ ਫੀਲਿੰਗ, ਬਹੁਤ ਵਧੀਆ ਫੀਲਿੰਗ ਆ ਰਹੀ ਹੈ, ਕਿਉਂਕਿ ਆਪਾਂ ਨੂੰ ਜਿਹੜਾ ਇਨਵਾਇਰਨਮੈਂਟ ਆ ਉਹ ਇਸ ਤਰ੍ਹਾਂ ਪੰਜਾਬ ਵਰਗਾ ਲੱਗ ਰਿਹਾ। ਜਦੋਂ ਆਪਾਂ ਨੂੰ ਪੰਜਾਬੀ ਭੈਣ ਭਰਾ ਮਿਲ ਜਾਂਦੇ ਨੇ, ਫਿਰ ਆਪਾਂ ਨੂੰ ਕੁਛ ਵੀ ਉਹ ਨਹੀਂ ਲੱਗਦਾ, ਔਡ ਜਿਹਾ ਨਹੀਂ ਲੱਗਦਾ, ਜਾਂ ਇਹ ਨਹੀਂ ਲੱਗਦਾ ਵੀ ਆਪਣਾ ਦਿਲ ਨਹੀਂ ਲੱਗ ਰਿਹਾ ਜਾਂ ਕੁਛ ਵੀ, ਹੈ ਨਾ। ਘਰਦਿਆਂ ਨਾਲ ਜਿਵੇਂ ਫੋਨ 'ਤੇ ਵੀਡੀਓ ਕਾਲ ਹੁੰਦੀ ਰਹਿੰਦੀ ਹੈ, ਅਤੇ ਇਸ ਤਰ੍ਹਾਂ ਇਹ ਜਿਹੜੀ ਫੈਮਿਲੀ ਹੈ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਬਹੁਤ ਵਾਰ ਦੱਸ ਚੁੱਕੀ ਹਾਂ ਵੀ ਬਹੁਤ ਜ਼ਿਆਦਾ ਨਾਈਸ ਫੈਮਿਲੀ ਹੈ। ਇੱਥੇ ਵੀ ਆਪਾਂ ਨੂੰ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈਗੀ। ਅਤੇ ਚਲੋ ਠੀਕ ਹੈ ਜੀ, ਫਿਰ ਜੇ ਕੁਛ ਬਾਹਰ ਕਰਾਂਗੇ ਫਿਰ ਉਹ ਦਿਖਾਵਾਂਗੇ ਤੁਹਾਨੂੰ। ਇਹ ਇੱਧਰ ਪਾਈਪ ਵਗੈਰਾ ਲੱਗਿਆ ਹੋਇਆ ਜੀ, ਇਹ ਇਹਨੂੰ ਪਾਣੀ ਦੇਣ ਨੂੰ, ਇਹ ਸਬਜ਼ੀ ਨੂੰ ਪਾਣੀ ਪਾਉਣ ਨੂੰ।
ਸਬਜ਼ੀ ਦੀ ਪਾਣੀ ਪਾਉਣ।
ਇੱਧਰ ਪਿੱਛੇ ਟੂਟੀ ਹੈ, ਇਹ ਟੂਟੀ ਤੋਂ ਵੀ ਵੱਡਾ ਪਾਈਪ ਲਾਇਆ ਹੋਇਆ, ਦੂਰ ਕਿਤੇ ਤੱਕ ਵੀ ਜਾ ਸਕਦਾ। 100 ਫੁੱਟ ਦਾ, 100 ਫੁੱਟ ਦਾ ਦੀਦੀ ਕਹਿੰਦੇ ਪਾਈਪ।
ਹਾਂਜੀ, ਕਿੱਧਰ ਕਿੱਧਰ ਮਰਜ਼ੀ ਲੈ ਜਾਓ ਇਹਨੂੰ।
ਹਾਂਜੀ,
ਸਾਰੀ ਫਲੋਰ ਵੀ ਧੋਣੀ ਹੋਵੇ ਤੇ ਇਸ ਪੈਪ ਨਾਲ ਹੀ ਧੋਈ ਦੀ।
ਅੱਛਾ ਜੀ। ਇਹ ਫਰਸ਼ ਵਗੈਰਾ ਜੀ ਇਸ ਪਾਈਪ ਨਾਲ ਹੀ ਧੋਤਾ ਜਾਂਦਾ ਸਾਰਾ, ਤੇ ਵੈਸੇ ਚਲੋ ਸਾਫ਼ ਹੀ ਪਿਆ ਬਿਲਕੁਲ, ਕੋਈ ਉਹ ਨਹੀਂ ਹੈਗੀ ਡਸਟ ਵਗੈਰਾ। ਠੀਕ ਹੈ ਜੀ, ਫਿਰ ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਉਣਗੀਆਂ ਤੇ ਤੁਸੀਂ ਬਹੁਤ ਲਾਈਕ ਕਰ ਰਹੇ ਹੋ, ਕੀਤਾ ਤੇ ਅੱਗੇ ਵੀ ਕਰਿਓ। ਇਹ ਦੇਖੋ ਜੀ, ਜਿਹੜਾ ਆਪਾਂ ਬਾਹਰ ਸੰਤਰਾ ਤੋੜਿਆ, ਇਹਨੂੰ ਧੋ ਲਿਆ, ਧੋ ਕੇ ਇਸ ਤਰ੍ਹਾਂ ਹੀ ਖਾਧਾ ਜਾਂਦਾ। ਵਿੱਚ ਬੀਜ ਵਗੈਰਾ ਨਹੀਂ, ਅੰਬ ਉਹਦੇ ਵਾਂਗੂ
ਖੱਟ ਮਿੱਠਾ ਟੇਸਟ ਆਉਂਦਾ ਬਹੁਤ।
ਜਿਵੇਂ ਆਪਾਂ ਉਹ ਕੀ ਹੈ ਬੇਰ ਖਾ ਲੈਂਦੇ ਹਾਂ, ਉਸ ਤਰ੍ਹਾਂ ਖਾ ਲਈਏ, ਹੈ।
ਹਾਂਜੀ।
ਹੂੰ। ਕਮਾਲ ਹੈ ਇਹ ਤਾਂ, ਸੱਚੀ ਪਹਿਲੀ ਵਾਰ ਖਾਧਾ ਇਹ।
ਸਾਡੇ ਭੈਣ ਜੀ ਦੀ ਭੈਣ ਆਈ ਸੀ, ਨਨਾਣ ਸਾਡੀ ਦੀ ਨਨਾਣ। ਉਹ ਛੇੜੇ ਕਹਿੰਦੀ, ਮੇਰੀਆਂ ਬਹੁਤ ਫਰੈਂਡਾਂ ਇਹਨੂੰ ਲਾਈਕ ਕਰਦੀਆਂ। ਭਾਜੀ, ਮੈਂ ਤਾਂ ਬੂਟਾ ਹੀ ਪੱਟ ਕੇ ਗੱਡੀ 'ਚ ਰੱਖ ਲਵਾਂ। ਅਸੀਂ ਕਿਹਾ ਤੂੰ ਲੈ ਜਾ ਬੂਟਾ ਲੈਣਾ, ਬੂਟਾ ਲੈ ਜਾ।
ਇਹ ਇੱਧਰਲੇ ਬੀਜ ਹੋਣਾ?
ਹਾਂਜੀ।
ਇੱਧਰ ਹੀ ਲੱਗਦੇ ਹੋਣੇ ਇਹ।
ਇੱਧਰ ਇਹ ਬੂਟੇ ਮਿਲੇ ਛੋਟੇ ਛੋਟੇ। ਤੇ ਲਿਆ ਕੇ ਲਾਇਆ, ਪਹਿਲੇ ਸਾਲ ਹੀ ਜਿੱਦਾਂ ਫਲ ਲੱਗਣਾ ਸ਼ੁਰੂ ਹੋ ਗਿਆ।
ਇਹ ਤਾਂ ਹਾਂ, ਲਾਉਣੇ ਚਾਹੀਦੇ ਨੇ, ਵਧੀਆ ਚੀਜ਼ ਹੈ।
ਹਾਂਜੀ।
ਨਾ ਛਿੱਲੋ, ਨਾ ਬੀਜ ਕੱਢੋ।
ਤਾਂ ਨਾਲੇ ਸ਼ੂਗਰ ਫ੍ਰੀ ਆ।
ਨਾਲੇ ਸ਼ੂਗਰ ਫ੍ਰੀ ਹੈ।
ਕਹਿਣ ਵਾਲਾ ਜਿਹਨੂੰ ਸ਼ੂਗਰ ਆ, ਉਹਦੇ ਲਈ ਫਲ ਇਹ ਵਧੀਆ।
ਹੂੰ ਹੂੰ ਹੂੰ।